ਸ਼ੁਰੂ ਕਰ ਲੈਣਾ। ਹਾਂਜੀ, ਸ਼ੁਰੂ ਕਰਦੇ ਅੱਜ ਦਾ ਬਲੌਗ। ਤੇ ਵੇਖੋ ਜਗਮੀਤ ਦੇ ਯਾਰ ਦੋਸਤ ਆ ਗਏ ਤੜਕੇ ਹੀ ਇਹਦੇ ਕੋਲੇ, ਕਹਿੰਦੇ ਸਕੂਲ ਚੱਲ ਗਏ ਤੇ ਟਾਈਮ ਨਾਲ ਹੀ ਆ ਜਾਂਦੇ ਜਗਮੀਤ ਨੂੰ ਲੈਣ। ਤੇ ਅੱਜ ਦੇ ਬਲੌਗ 'ਚ ਆਪਾਂ ਤੁਹਾਨੂੰ ਦਿਖਾਉਣੇ ਕਿ ਮੈਂ ਕੀ ਕੀ ਕੰਮ ਕਰਦੀ ਆ ਘਰੇ, ਕੀ ਕੀ ਨਹੀਂ। ਕੰਮ ਬਹੁਤ ਜ਼ਿਆਦਾ ਹੁੰਦੇ ਆ। ਤੇ ਇੱਧਰ ਟੈਂਕੀ ਭਰ ਗਈ ਤੇ ਪਾਣੀ ਡੁੱਲਦਾ ਪਿਆ ਏ ਰਾਹ 'ਚ। ਤੇ ਹੁਣ ਆਪਾਂ ਛੱਡ ਟੂਟੀ, ਤੇ ਹੁਣ ਆਪਾਂ ਛੱਡਾਂਗੇ ਕਿਹੜੀ ਟੂਟੀ ਛੱਡਾਂ ਮੈਂ ਪਾਣੀ ਜਿਹੜਾ ਉੱਧਰ ਡੁੱਲਣੋਂ ਹਟ ਜੇ ਰਸਤੇ 'ਚ। ਟੈਂਕੀ ਭਰ ਜਾਂਦੀ ਆ। ਉਹਨੇ ਜਦੋਂ ਮੋਟਰ ਉਹ ਲਾਈ ਆ ਨਾ, ਟੈਂਕੀ ਤਾਂ ਰੱਖੀ ਆ ਭਾਈ ਨੇ, ਤੇ ਉਹਨੇ ਮਾਂ ਦੇ ਪੁੱਤ ਨੇ ਉੱਥੇ ਪੈਪ ਤਾਂ ਵੱਡੀ ਨਹੀਂ ਲਾਈ ਗਈ, ਪੈਪ ਲਾ ਤੀ ਛੋਟੀ। ਤੇ ਹੁਣ ਵੇਖੋ ਇੱਧਰ ਬਾਥਰੂਮ ਦੇ ਵਿੱਚ ਪਾਣੀ ਆਈ ਜਾਂਦਾ ਲੈ, ਇੱਥੋਂ ਗੁੱਟ ਦੇ ਵਿੱਚ ਪਾਣੀ ਡੁੱਲੀ ਜਾਂਦਾ ਸਾਰਾ। ਤੇ ਹੁਣ ਉਹ ਕੱਲ੍ਹ ਤਾਂ ਭਰੀ ਨਹੀਂ ਸੀ ਪਾਣੀ, ਤੇ ਮੈਂ ਕਿਹਾ ਚੱਲ ਹੁਣ ਭਰ ਦਈਏ। ਤੇ ਹੁਣ ਮੈਂ ਪਾਣੀ ਭਰ ਕੇ, ਪਹਿਲਾਂ ਮੈਂ ਸੁਬਾਹ ਉੱਠ ਉੱਠ ਕੇ ਗੁਰੂ ਘਰੇ ਗਈ, ਚਾਹ ਬਣਾਈ, ਚਾਹ ਪੀਤੀ। ਚਾਹ ਪੀ ਕੇ ਗੁਰੂ ਘਰੇ ਪਹਿਲਾਂ ਗਈ ਸੀ, ਚਾਹ ਆ ਕੇ ਪੀਤੀ। ਤੇ ਹੁਣ ਮੈਂ ਲੱਗੀ ਹਾਂ ਭਾਂਡੇ ਮਾਂਜਣ, ਤੇ ਮਸ਼ੀਨ 'ਚ ਕੱਪੜੇ ਮੇਰੇ ਪਾਏ ਪਏ ਆ ਤੇ ਕੱਪੜੇ ਲੱਗੀ ਆ ਧੋਈ ਜਾਂਦੀ ਮਸ਼ੀਨ ਤੇ। ਕੱਪੜੇ ਕੱਢ ਕੇ, ਮੇਰੇ ਤੇ ਜਗਮੀਤ ਦੇ ਕੱਪੜੇ ਹੁੰਦੇ, ਕੱਪੜੇ ਕੋਈ ਬਾਹਲੇ ਨਹੀਂ ਹੁੰਦੇ। ਤੇ ਜਗਮੀਤ ਚਲਿਆ ਗਿਆ ਹੁਣ ਸਕੂਲ। ਕੱਪੜੇ ਮਸ਼ੀਨ 'ਚੋਂ ਕੱਢ ਕੇ ਤੇ ਫੇਰ ਆਪਾਂ ਮਾਂਜਾਂਗੇ ਭਾਂਡੇ। ਭਾਂਡੇ ਮਾਂਜ ਕੇ ਅੱਜ ਮੈਂ ਵਿਹੜਾ ਸੰਭਰੂੰਗੀ, ਬਹੁਤ ਦਿਨ ਹੋ ਗਏ ਵਿਹੜਾ ਮੈਂ ਸੰਭਰਿਆ ਨੀਗਾ। ਤੇ ਬਾਕੀ ਤੁਹਾਨੂੰ ਮਿਲਦੇ ਆ ਅੱਗੇ ਅੱਗੇ ਕੀ ਕਰਦੀ ਹਾਂ ਮੈਂ ਹੁਣ। ਹਜੇ ਮੈਂ ਜਿਹੜੇ ਕੰਮ ਕੀਤੇ ਉਹ ਮੈਂ ਤੁਹਾਨੂੰ ਦੱਸਤੇ, ਕਿਉਂਕਿ ਗੁਰੂ ਘਰ ਜਾਣ ਤੋਂ ਪਹਿਲਾਂ ਮੈਂ ਪੀਂਦੀ ਹੁੰਦੀ ਪਾਣੀ ਦਾ ਕੱਪ। ਪਾਣੀ ਦਾ ਕੱਪ ਪੀ ਕੇ ਫਿਰ ਮੈਂ ਆ ਕੇ ਬਣਾਉਂਦੀ ਹੁੰਦੀ ਚਾਹ। ਚਾਹ ਬਣਾ ਕੇ ਤੇ ਉਹ ਤੋਂ ਬਾਅਦ ਚਾਹ ਪੀ ਕੇ ਰੱਬ ਦਾ ਨਾਂ ਲੈ ਕੇ ਸ਼ੁਕਰ ਕਰਕੇ ਉਹਦਾ ਵੀ ਚਾਹ ਦੇ ਮੱਥੇ ਲਾਇਆ ਤੇਰ੍ਹਵੇਂ ਰਤਨ ਦੇ, ਵਾਹਿਗੁਰੂ ਸ਼ੁਕਰਾਨਾ ਹੈ ਆਪ ਜੀ ਦਾ। ਤੇ ਬਹੁਤ ਦਿਨਾਂ ਬਾਅਦ ਅੱਜ ਆਪਾਂ ਬਲੌਗ ਬਣਾਉਣ ਲੱਗੇ ਹਾਂ, ਤੁਸੀਂ ਸਾਰੇ ਜਾਣੇ ਸਪੋਰਟ ਜ਼ਰੂਰ ਕਰਿਆ ਕਰੋ। ਤੇ ਇੱਧਰ ਦੇਖੋ ਸਾਡਾ ਪਾਣੀ ਡੁੱਲ ਕੇ ਗੁਆਂਢੀਆਂ ਦੇ ਬਾਹਰ ਤੇ ਹੋ ਗਿਆ ਸਰਕਾਰ। ਇੱਧਰ ਦੇਖੋ ਪਾਣੀ ਡੁੱਲੀ ਜਾਂਦਾ, ਟੈਂਕੀ ਤਾਂ ਹੋ ਦੇਖ ਲਓ। ਇੱਧਰ ਡੁੱਲ ਕੇ ਸਾਰਾ ਪਾਣੀ ਗਲੀ ਦੇ ਵਿੱਚ। ਵੈਸੇ ਵੀ ਚੱਲ ਸੜਕ ਵੀ ਹੁੰਦੀ ਆ, ਅੱਜ ਇਹਨਾਂ ਨੂੰ ਛਿੜਕਣਾ ਨਹੀਂ ਪੈਂਦਾ। ਜਾਂਦਾ ਜਗਮੀਤ ਯਾਰ ਦੋਸਤ ਤੇ ਆ ਜਾਂਦਾ ਜਗਮੀਤ ਸਕੂਲ ਨੂੰ। ਤੇ ਹੁਣ ਪੈਸੇ ਰਹਿ ਗਏ, ਹੁਣ ਪੈਸੇ ਲੈ ਕੇ ਜਾਣੇ ਅਸੀਂ ਦਸ ਵੀਹ ਰੁਪਏ। ਤੇ ਇਹ ਚੱਕ ਕੇ ਲਿਜਾਊਗਾ, ਪਤਾ ਨਹੀਂ ਦਸ ਆ ਕਿ ਪੰਜ ਆ, ਪਤਾ ਨਹੀਂ ਕਾਹਦੇ ਚ ਹੋਣੇ ਆ ਸਿੱਟੇ। ਕਾਹਦੇ ਚ ਸੀਗੇ? ਕਿੰਨੇ ਲੈ ਕੇ ਚੱਲਿਆ?
ਦੋਸਤ ਦਾ ਹੈਪੀ ਬਰਥਡੇ, ਅਸੀਂ ਉੱਥੇ ਪਾਰਟੀ ਕਰਨੀ ਆ।
ਕਿੰਨੇ ਲਈ ਚੱਲਿਆ ਹੈਂ?
ਤੀਹ। ਤੀਹ।
ਚੱਲ ਠੀਕ ਆ। ਦੋਸਤ ਦਾ ਜਨਮ ਦਿਨ ਆ, ਉੱਥੇ ਅੱਜ ਪਾਰਟੀ ਕਰਨੀ ਆ। ਉਹਦਾ ਅੰਮ੍ਰਿਤ ਛਕਿਆ ਹੋਇਆ ਮੁੰਡੇ ਦਾ, ਤੇ ਉਹਦਾ ਅੱਜ ਹੈਗਾ ਜਨਮ ਦਿਨ, ਤੇ ਉਹਦੀ ਇਹਨਾਂ ਨੇ ਕਰਨੀ ਹੈਗੀ ਆ ਪਾਰਟੀ। ਤੇ ਅੱਗੇ ਅੱਗੇ ਆਪਾਂ ਤੁਹਾਨੂੰ ਦਿਖਾਈ ਜਾਵਾਂਗੇ ਕੀ ਕਰਨਾ ਕੀ ਨਹੀਂ। ਹੁਣ ਮੈਂ ਮਸ਼ੀਨ ਚੋਂ ਕੱਢੂੰਗੀ ਕੱਪੜੇ। ਹੁਣ ਸਭ ਤੋਂ ਪਹਿਲਾਂ ਮੈਂ ਅੰਦਰੋਂ ਭਾਂਡੇ ਲੈ ਕੇ ਆਉਣੇ ਇਕੱਠੇ ਕਰਕੇ, ਕਿਉਂਕਿ ਰਾਤ ਵੀ ਉੱਠ ਕੇ ਪਾਣੀ ਪੂਣੀ ਪੀਦਾ, ਉਹ ਵੀ ਪਏ ਆ। ਤੇ ਸੁਬਾਹ ਵੀ ਉੱਠ ਕੇ ਪਾਣੀ ਪੀਤਾ, ਫਿਰ ਆਪਾਂ ਰਾਤ ਵਾਲੇ ਭਾਂਡੇ ਨਾਲ ਥੋੜ੍ਹਾ ਪੀਣਾ ਹੁੰਦਾ ਵਾ, ਮਾਂਜਾ ਚੱਕਣਾ ਪੈਂਦਾ। ਤੇ ਆ ਜਵਾਕ ਵੀ ਹੁਣ ਪਾਣੀ ਪੀ ਕੇ ਗਏ ਜਿਹੜੇ ਜਗਮੀਤ ਦੇ ਨਾਲ ਆਏ ਸੀ। ਤੇ ਮੈਂ ਸਕਿੱਪ ਨਹੀਂ ਕਰਦੀ ਕੋਈ ਨਹੀਂ, ਜਦੋਂ ਮੈਨੂੰ ਸਕਿੱਪ ਕਰਨਾ ਪਿਆ ਬਲੌਗ ਵੀਡੀਓ ਬਣਾਉਂਦੀ ਬਣਾਉਂਦੀ ਮੈਂ ਸਕਿੱਪ ਕਰਕੇ ਉਹ ਨਾਲ ਹਨਾ ਐਡਿਟ ਕਰਕੇ ਪਾ ਦੂੰਗੀ, ਪਰ ਫਿਲਹਾਲ ਤਾਂ ਮੈਂ ਸਿੱਧਾ ਹੀ ਬਲੌਗ ਬਣਾਈ ਜਾਂਦੀ ਹਾਂ। ਤੁਸੀਂ ਬਲੌਗ ਨਾਲ ਬਣੇ ਰਹੋ ਤੇ ਬਲੌਗ ਨੂੰ ਦੇਖੀ ਜਾਇਓ ਤੇ ਸਪੋਰਟ ਜ਼ਰੂਰ ਕਰਿਓ ਹਨਾ। ਤੇ ਆਪਣੇ ਬਲੌਗ ਤੇ ਲਾਈਕ ਲੂਕ ਬਹੁਤ ਘੱਟ ਆਉਂਦੇ ਆ, ਸ਼ੇਅਰ ਵੀ ਬਹੁਤ ਘੱਟ ਆਉਂਦੇ ਆ ਤੇ ਵਿਊ ਵੀ ਬਹੁਤ ਘੱਟ ਆਉਂਦੇ ਆ ਜੀ। ਤੇ ਮੈਂ ਤਾਂ ਬਲੌਗ ਵੀ ਬਾਹਲਾ ਲੰਬਾ ਨਹੀਂ ਬਣਾਉਂਦੀ ਹੁੰਦੀ, ਕਿਉਂਕਿ ਮੈਂ ਛੋਟੇ ਬਲੌਗ ਬਣਾਉਂਦੀ ਹੁੰਦੀ ਹਾਂ, ਕਿਉਂਕਿ ਬਾਹਲਾ ਬਲੌਗ ਲੰਬਾ ਕੋਈ ਚੱਲਦਾ ਨਹੀਂ, ਕੋਈ ਦੇਖਦਾ ਨਹੀਂ ਹੈਗਾ। ਤੇ ਚੱਕੋ ਬਾਈ, ਭਾਂਡਾ ਡਿੱਗ ਪਿਆ ਥੱਲੇ। ਤੇ ਹੁਣ ਮੈਂ ਕੱਪੜੇ ਕੱਢਦੀ ਆ, ਫਿਰ ਆਪਾਂ ਸਟਾਰਟ ਕਰਦੇ ਆਂ ਬਲੌਗ। ਜਦੋਂ ਆਪਾਂ ਸੁੱਕਣੇ ਪਾਏ ਤੇ ਕੇਰਾਂ ਮੈਂ ਕੱਪੜੇ ਕੱਢਦੀ ਆ ਮਸ਼ੀਨ ਚੋਂ, ਕਿਉਂਕਿ ਕੱਪੜਿਆਂ ਨੂੰ ਇੱਕੋ ਹੀ ਗੇੜਾ ਦਵਾਉਣੀ ਹੁੰਦੀ ਮੈਂ। ਰਾਤ ਪਾਏ ਸੀ, ਸੁਬਾਹ ਲਾਹ ਤੇ ਇੱਕ ਹੀ ਗੇੜਾ ਦਵਾਇਆ ਵਾ, ਤੇ ਹੁਣ ਪਾਏ ਆ ਜਿਹੜੇ ਸ਼ਾਮ ਨੂੰ ਲਾਹ ਦੇਣੇ ਆ। ਫਿਰ ਬਾਹਲੇ ਗੇੜੇ ਦਵਾਉਣ ਨਾਲ ਜਦੋਂ ਆਪਾਂ ਹੱਥੀਂ ਲੀੜੇ ਧੋਨੇ ਤੋਂ ਕਿਹੜਾ ਆਪਾਂ ਬਾਹਲੇ ਮਸ਼ੀਨ 'ਚ ਉਹ ਕਰਦੇ ਆ ਵੀ ਹੱਥਾਂ ਨਾਲ ਮਲੀ ਜਾਂਦੇ ਉਹਨਾਂ ਨੂੰ, ਹਨਾ। ਤੇ ਮਿਲਦੇ ਆ ਜੀ ਅੱਗੇ ਅੱਗੇ। ਲਓ ਜੀ, ਹੁਣ ਮੈਂ ਚੱਕਣ ਲੱਗੀ ਆ ਆਪਦਾ ਬਿਸਤਰਾ, ਜਿੱਥੇ ਮੈਂ ਰਾਤ ਦੀ ਪੈਣੀ ਹੁੰਨੀ ਹੈਗੀ ਹੈ। ਜਗਮੀਤ ਪੈਂਦਾ ਹੁੰਦਾ ਬੈੱਡ ਤੇ, ਮੈਂ ਪੈਣੀ ਹੁੰਨੀ ਆ ਮੰਜੇ ਤੇ, ਕਿਉਂਕਿ ਮੇਰੀ ਢੂਹੀ ਬਹੁਤ ਦਰਦ ਕਰਦੀ ਆ। ਤੇ ਹੁਣ ਆਪਾਂ ਬਿਸਤਰਾ ਚੱਕ ਕੇ ਤੇ ਮੰਜਾ ਦੇਵਾਂਗੇ ਖੜਾ ਕਰ। ਦਿਨੇ ਆਪਾਂ ਸਾਰਾ ਦਿਨ ਬੈੱਡ ਤੇ ਹੀ ਬਹਿੰਦੇ ਹੁੰਦੇ ਆ, ਕਿਉਂਕਿ ਬੈੱਡ ਤੇ ਵਧੀਆ ਰਹਿੰਦਾ ਸਾਰਾ ਦਿਨ ਬਹਿਣਾ। ਤੇ ਆ ਚੁੰਨੀ ਰਹਿ ਗਈ ਮੇਰੀ, ਇਹ ਵੀ ਸੈੱਟ ਹੀ ਆਵਾਂ ਮਸ਼ੀਨ 'ਚ। ਲਓ ਜੀ, ਹੁਣ ਆਪਾਂ ਲੱਗੇ ਆ ਮਸ਼ੀਨ 'ਚੋਂ ਕੱਪੜੇ ਕੱਢਣ। ਤੇ ਪਾਣੀ ਇੱਧਰ ਟੱਬ ਭਰਿਆ ਪਿਆ, ਉਹਦੇ 'ਚੋਂ ਲਿਆ ਲਿਆ ਕੇ ਆਪਾਂ ਪਾ ਦਿੰਨੇ ਆ ਇਹਦੇ 'ਚ, ਹਨਾ। ਪਾਣੀ ਵਧੀਆ ਕੱਪੜੇ ਨਿਕਲ ਜਾਂਦੇ ਇੰਨੇ ਨਾਲ, ਕਿਉਂਕਿ ਜੇ ਟੂਟੀ 'ਚ ਪਾਣੀ ਛੱਡਿਆ ਫਿਰ ਟੂਟੀ 'ਚ ਪਾਣੀ ਛੱਡਿਆ ਫਿਰ ਟੈਂਕੀ ਖਾਲੀ ਹੋ ਜੂਗੀ। ਆਪਾਂ ਕੱਢਦੇ ਹਾਂ ਹੁਣ ਕੱਪੜੇ ਮਸ਼ੀਨ 'ਚੋਂ, ਕਿਤੇ ਇਹਦੇ 'ਚ ਕਰੰਟ ਵੀ ਨਾ ਆ ਜਾਏ, ਇਹ 'ਚ ਤਾਂ ਕਰੰਟ ਵੀ ਆ ਜਾਂਦਾ ਏ। ਤੇ ਮੈਂ ਤਾਂ ਕੱਪੜੇ ਹਮੇਸ਼ਾ ਸੁੱਚ ਬੰਦ ਕਰਕੇ ਹੀ ਕੱਢਦੀ ਹੁੰਦੀ ਹਾਂ ਤੇ ਸੁੱਚ ਬੰਦ ਕਰਕੇ ਹੀ ਕੱਪੜੇ ਇਹਦੇ 'ਚ ਪਾਉਣੀ ਹੁੰਦੀ ਹਾਂ। ਤੇ ਬਾਥਰੂਮ ਸਾਡਾ ਲੱਗ ਗਿਆ ਚੋਣ ਸਾਰਾ, ਕਿਉਂਕਿ ਮਸ਼ੀਨਰੀ ਆ ਕੋਈ ਵੀ ਹੈ ਨਾ ਸਾਧਨ, ਇਹ ਤਾਂ ਭੇਤ ਨਹੀਂ ਹੁੰਦਾ ਗਾ। ਚਾਹੇ ਇਹ ਨਹੀਂ ਕਰੰਟ ਮਾਰਦੀ ਫਿਰ ਵੀ ਕੋਈ ਪਤਾ ਨਹੀਂ ਹੈਗਾ ਇਹਦਾ, ਆਪਾਂ ਨੂੰ ਧਿਆਨ ਰੱਖਣਾ ਜ਼ਰੂਰੀ ਹੁੰਦਾ ਹਨਾ। ਜਾਂ ਬਾਲਟੀ ਮੈਂ ਮਾਂਜ ਕੇ ਰੱਖ ਦਿੰਦੀ ਹੁੰਦੀ ਟੱਬ 'ਚ, ਟੱਬ ਵੀ ਮਾਂਜਿਆ, ਬਾਲਟੀ ਵੀ ਮਾਂਜੀ ਆ। ਇਹਦੇ ਨਾਲ ਪਾਣੀ ਪਾ ਕੇ ਇਹਦੇ 'ਚ ਫਿਰ ਕੱਪੜੇ ਕੱਢ ਲਈਦੇ ਆ, ਕਿਉਂਕਿ ਗੁਰੂ ਘਰੇ ਪਾ ਕੇ ਜਾਣਾ ਹੁੰਦਾ ਕੱਪੜੇ ਹਨਾ ਸੁਬਾਹ ਸੂਟ। ਤੇ ਫਿਰ ਆਪਾਂ ਤਾਂ ਕਰਕੇ ਵੀ ਭਾਂਡਾ ਭੁੰਡਾ ਮਾਂਜ ਕੇ ਰੱਖਦੇ ਹੁੰਦੇ। ਹੁਣ ਮੈਂ ਇਹਦੇ ਨਾਲ ਪਾ ਦਿੰਦੀ, ਮੈਨੂੰ ਔਖਾ ਹੁਣ ਉਹਦੇ ਨਾਲ ਪਾਣੀ ਪਾਉਣਾ ਔਖਾ ਲੱਗਦਾ ਮੈਥੋਂ, ਪੈਂਦਾ ਨਹੀਂ ਪਾਣੀ ਇਹਦੇ ਨਾਲ। ਟੂਟੀ ਲੱਗੀ ਹੋਈ ਆ, ਵਾਹਿਗੁਰੂ ਦੀ ਕਿਰਪਾ ਨਾਲ ਸੁੱਖ ਸੁਵਿਧਾ ਹੈਗੀ ਆ। ਬਾਲਟੀ ਚੱਕਣ ਨਾਲ ਦੇਖੋ ਟੂਟੀ ਨਾਲ ਆਪਾਂ ਪਾਣੀ ਪਾ ਕੇ ਤੇ ਕੱਪੜੇ ਕੱਢ ਲੈਣੇ ਆ। ਲਓ ਜੀ, ਕੱਪੜੇ ਪਾਤੇ ਆਪਾਂ ਮਸ਼ੀਨ 'ਚ, ਕੱਪੜੇ ਆਪਣੇ ਸੁੱਕੀ ਜਾਂਦੇ ਆ ਹੁਣ, ਕਿਉਂਕਿ ਮੈਂ ਥੋੜ੍ਹੇ ਜਿਹੇ ਸੁਕਾ ਕੇ ਪਾਉਣੀ ਹੁੰਦੀ ਆ। ਪਤਾ ਕੀ ਚੱਕਰ ਆ ਬਈ, ਬਾਅਦ 'ਚ ਕਈ ਵਾਰੀ ਹਨੇਰੀ ਝੱਖੜੇ ਦਾ ਪਤਾ ਨਹੀਂ ਹੁੰਦਾ ਹਨਾ, ਹਨੇਰੀ ਆ ਜਾਂਦੀ ਆ ਤੇ ਫਿਰ ਕੀ ਉਹਦਾ ਨਾਲ ਮੀਂਹ ਆ ਜਾਂਦਾ ਤੇ ਫਿਰ ਸੁੱਕਦੇ ਨਹੀਂ। ਹੁਣ ਮੈਂ ਟੁੱਲੂ ਪੰਪ ਬੰਦ ਕਰ ਦਿਆਂ, ਕਿਉਂਕਿ ਪਾਣੀ ਟੈਂਕੀ 'ਚ ਬਾਹਲਾ ਡੁੱਲੀ ਜਾਂਦਾ ਵਾ, ਤਾਂ ਕਰਕੇ ਤੇ ਫਿਰ ਕੱਪੜੇ ਸੁੱਕਦੇ ਨਹੀਂ। ਜੇ ਆਪਾਂ ਮਸ਼ੀਨ 'ਚ ਮਾੜੇ ਜਿਹੇ ਇਹਨਾਂ ਨੂੰ ਸੁਕਾ ਕੇ ਪਾ ਦੇਈਏ, ਫਿਰ ਅੱਧੇ ਪੌਣੇ ਘੰਟੇ 'ਚ, ਇੰਨਾ ਟਾਈਮ ਵੀ ਨਹੀਂ ਲੱਗਦਾ, ਪੰਜ ਦਸ ਵੀਹ ਮਿੰਟ 'ਚ ਹੀ ਸੁੱਕ ਜਾਂਦੇ, ਧੁੱਪ ਵਾਹਵਾ ਹੋਵੇ। ਤੇ ਬਾਅਦ 'ਚ ਇਹਦਾ ਪਤਾ ਕੋਈ ਨਹੀਂ, ਤਾਂ ਪਹਾੜੀ ਵਰਗਾ ਬਣਾਈ ਫਿਰਦਾ ਇਹ ਤੇ ਰੱਬ, ਤੇ ਕਦੋਂ ਇਹਨੇ ਮੀਂਹ ਪਾ ਕੇ ਕੱਪੜੇ ਉਹ ਕਰ ਦੇਣੇ ਆ ਗਿੱਲੇ ਹਨਾ। ਇੱਕ ਦਿਨ ਸਾਡੇ ਧੋਤੇ ਧਾਏ ਕੱਪੜੇ ਭਿੱਜ ਗਏ, ਜਦੋਂ ਨੂੰ ਅਸੀਂ ਭੱਜ ਕੇ ਮਾਂ ਪੁੱਤ ਅੰਦਰੋਂ ਆਏ ਤੇ ਉਦੋਂ ਨੂੰ ਸਾਰੇ ਕੱਪੜੇ ਭਿੱਜ ਗਏ। ਮੈਂ ਗੁਆਂਢੀਆਂ ਘਰੇ ਚਲੀ ਗਈ ਤੇ ਪ੍ਰਭਜੋਤ ਅੰਦਰ ਗਿਆ ਸੀ, ਤੇ ਮੈਂ ਆ ਕੇ ਲੇਰ ਜਿਹੀ ਮਾਰੀ, ਪ੍ਰਭਜੋਤ ਡਰ ਗਿਆ, ਕਹਿੰਦਾ ਜਾ ਆਈ ਮੰਮੀ, ਡਰਾਤਾ। ਮੈਂ ਕਿਹਾ ਕੀ ਹੋ ਗਿਆ? ਕਹਿੰਦਾ ਹੋਰ ਮੈਂ ਡਰ ਗਿਆ ਕਿ ਤੂੰ ਖਲੇਰ ਮਾਰੀ ਹੈ ਕਿ ਪਾਣੀ ਆਹ ਕੱਪੜੇ ਭਿੱਜ ਗਏ, ਫਿਰ ਕੀ ਹੋ ਗਿਆ, ਤੂੰ ਮੈਨੂੰ ਕਹਿ ਦੇ ਵੀ ਲੀੜੇ ਲਾਹ ਲਾ ਬਾਹਰੋਂ। ਤੇ ਮੈਂ ਕਿਹਾ ਹਾਏ ਵੇ ਮਸਾਂ ਧੋਤੇ ਸੀ। ਇੱਕ ਦਿਨ ਸਾਡੀ ਤਾਰ ਟੁੱਟ ਗਈ, ਉਹਦੇ ਵੀ ਕੱਪੜੇ ਸਾਡੇ ਥੱਲੇ ਡਿੱਗ ਗਏ। ਬਹੁਤ ਔਖਾ ਲੱਗਦਾ ਜਦੋਂ ਇੰਨੀ ਮਿਹਨਤ ਕਰਕੇ ਧੋਣੇ ਹੁੰਦੇ ਆਪਾਂ ਤੇ ਬਾਅਦ ਚ ਕੱਪੜੇ ਡਿੱਗ ਕੇ ਲਿਬੜ ਜਾਂਦੇ ਜਾਂ ਕਿਵੇਂ ਵੀ ਆ ਹਨਾ, ਬਹੁਤ ਔਖਾ ਲੱਗਦਾ। ਤੇ ਹੁਣ ਕੱਪੜੇ ਸੁੱਕੀ ਜਾਂਦੇ ਆ ਤੇ ਪਾਣੀ ਬਾਬੇ ਦੀ ਕਿਰਪਾ ਨਾਲ ਸਾਡੇ ਆਉਣ ਲੱਗ ਗਿਆ ਵੱਧ। ਟੁੱਲੂ ਪੰਪ ਦਾ ਸਾਨੂੰ ਆ ਗਿਆ ਭੇਤ ਵੀ ਇਹਨੂੰ ਕਿਵੇਂ ਲਾਉਣਾ। ਪਹਿਲਾਂ ਸਾਨੂੰ ਪਤਾ ਨਹੀਂ ਸੀ ਵੀ ਕਿਵੇਂ ਲਾਉਣਾ ਹੈ। ਤੇ ਪਹਿਲਾਂ ਅਸੀਂ ਜਦੋਂ ਟੂਟੀ ਆਉਂਦੀ ਸੀ ਆਉਣ ਸਾਰ ਅਸੀਂ ਟੁੱਲੂ ਪੰਪ ਦੀ ਸੁੱਚ ਛੱਡ ਦਿੰਦੇ ਸੀ ਤੇ ਇਹਦੇ 'ਚ ਇਹ ਰੇਤਾ ਚੱਕ ਜਾਂਦਾ ਸੀ ਤੇ ਰੇਤਾ ਪੈ ਜਾਂਦਾ ਸੀ ਤੇ ਬਾਅਦ 'ਚ ਸਾਡੇ ਪਾਣੀ ਆਉਣੋਂ ਬੰਦ ਹੋ ਜਾਂਦਾ ਸੀ। ਤੇ ਫਿਰ ਅਸੀਂ ਪੈਂਤੀ ਸੌ ਤੇਤੀ ਸੌ ਦਾ ਨਵਾਂ ਲਿਆਂਦਾ ਟੁੱਲੂ ਪੰਪ ਤੇ ਤੇਤੀ ਸੌ ਉਹ ਵੀ ਸਿਰ ਚੜਾਇਆ। ਤੇ ਫਿਰ ਇਹਨੇ ਪਤਾ ਕੀ ਕੀਤਾ, ਫਿਰ ਸਾਨੂੰ ਇਹਦਾ ਭੇਤ ਆ ਗਿਆ ਵੀ ਹੁਣ ਆਉਣ ਸਾਰ ਟੂਟੀ ਨਹੀਂ ਛੱਡਣਾ ਗਾ। ਜਦੋਂ ਟੂਟੀ ਮਤਲਬ ਕਿ ਸਾਢੇ ਸੱਤ ਪੌਣੇ ਅੱਠ ਹੋ ਗਏ, ਅੱਠ ਵਜੇ ਆਉਂਦੀ ਆ ਤੇ ਉਦੋਂ ਇਹਨੂੰ ਛੱਡ ਦੋ ਤੇ ਉਦੋਂ ਨਿੱਤਰਾ ਨਿੱਤਰਾ ਪਾਣੀ ਆਉਂਦਾ, ਭੋਰਾ ਇਹਦੇ 'ਚ ਰੇਤਾ ਨਹੀਂ ਆਉਂਦਾ, ਭੋਰਾ ਇਹਦੇ 'ਚ ਕੁਛ ਵੀ ਨਹੀਂ ਆਉਂਦਾ। ਆਹ ਦੇਖ ਲਓ ਪਾਣੀ ਸਾਫ਼ ਸਾਫ਼ ਪਿਆ ਚਿੱਟਾ ਚਿੱਟਾ ਟੱਬ ਦੇ ਵਿੱਚ, ਤੁਸੀਂ ਦੇਖ ਸਕਦੇ ਆ। ਤੇ ਨਹੀਂ ਤਾਂ ਅੱਧਾ ਟੱਬ ਰੇਤੇ ਦਾ ਹੀ ਹੋ ਜਾਂਦਾ ਸੀਗਾ ਹਨਾ। ਤੇ ਹੁਣ ਸਾਨੂੰ ਆ ਗਿਆ ਇਹਦਾ ਭੇਤ, ਹੁਣ ਅਸੀਂ ਪਾਣੀ ਵਧੀਆ ਟੌਰ ਨਾਲ ਭਰ ਲਈਦਾ। ਤੇ ਹੁਣ ਮੈਂ ਜਗਮੀਤ ਨੂੰ ਕਹਿੰਦੀ ਹੁੰਦੀ ਪੰਜ ਵਜੇ ਵੀ ਨਹੀਂ ਲਾਉਣਾ ਇਹ, ਕਿਉਂਕਿ ਪੰਜ ਵਜੇ ਵੀ ਹੱਥ ਨੂੰ ਟੂਟੀ ਆਉਂਦੀ ਤੇ ਸੁਬਾਹ ਅੱਠ ਵਜੇ ਸੱਤ ਵਜੇ ਜਦੋਂ ਆਉਂਦੀ ਆ, ਅੱਠ ਵਜੇ ਕਹੀ ਜਾਂਦੀ ਅੱਠ ਵਜੇ ਤਾਂ ਮੁੜ ਜਾਂਦੀ, ਸੱਤ ਵਜੇ ਵੀ ਮੈਂ ਕਿਹਾ ਸੁੱਚ ਨਹੀਂ ਛੱਡਣੀ ਤੂੰ। ਤੇ ਮੈਂ ਕਿਹਾ ਫਿਰ ਰੇਤਾ ਭਰ ਜਾਂਦਾ ਵਿੱਚ। ਕਹਿੰਦਾ ਠੀਕ ਆ ਮੰਮੀ। ਤੇ ਹੁਣ ਆਪਾਂ ਪਾਉਂਦੇ ਆ ਕੱਪੜੇ ਸੁੱਕਣੇ, ਮਿਲਦੇ ਆ ਤੁਹਾਨੂੰ ਅੱਗੇ ਵੀਡੀਓ 'ਚ। ਲਓ ਜੀ ਲੀੜੇ ਆਪਣੇ ਗਏ ਸੁੱਕ, ਹੁਣ ਆਪਾਂ ਇਹਨਾਂ ਨੂੰ ਕੱਢਦੇ ਆ ਮਸ਼ੀਨ 'ਚੋਂ। ਮਸ਼ੀਨ 'ਚੋਂ ਕੱਢ ਕੇ ਪਾਵਾਂਗੇ ਇਹਨਾਂ ਨੂੰ ਤਾਰ ਤੇ ਸਾਰਿਆਂ ਨੂੰ ਝਾੜ ਝਾੜ ਕੇ, ਕਿਉਂਕਿ ਪਾਣੀ 'ਚ ਥੋੜ੍ਹਾ ਬਹੁਤਾ ਰੇਤਾ ਫਿਰ ਵੀ ਆ ਹੀ ਜਾਂਦਾ ਹੈ। ਵੈਸੇ ਤਾਂ ਹੁਣ ਪਾਣੀ ਬਹੁਤ ਸਾਫ਼ ਹੁੰਦਾ, ਇਹ ਰਹੀ ਜਗਮੀਤ ਦੀ ਵਰਦੀ, ਤੇ ਫਿਰ ਵੀ ਪਾਣੀ ਆ ਹੀ ਜਾਂਦਾ, ਰੇਤਾ ਆ ਹੀ ਜਾਂਦਾ ਵਾ। ਤੇ ਆਪਾਂ ਹੁਣ ਇਹਨਾਂ ਨੂੰ ਝਾੜ ਝਾੜ ਕੇ ਪਾ ਦਿਆਂਗੇ ਇਹ ਸੁੱਕਣੇ ਸਾਰਿਆਂ ਨੂੰ। ਤੇ ਜਦੋਂ ਨੂੰ ਮੈਂ ਕੰਮ ਤੋਂ ਆਉਣਾ ਉਦੋਂ ਨੂੰ ਇਹ ਸੁੱਕ ਜਾਣਗੇ, ਫਿਰ ਮੈਂ ਲਾਹ ਕੇ। ਆਹ ਜਿਹੜਾ ਮੰਜਾ ਇੱਥੇ ਪਿਆ ਨਾ, ਇਹ ਮੇਰਾ ਪੱਕਾ ਹੀ ਇੱਥੇ ਰੱਖਿਆ ਹੋਇਆ ਚਾਦਰਾਂ ਥੱਲੇ। ਇਹ ਤੇ ਲੀੜੇ ਰੱਖ ਕੇ ਇਹਦੇ ਨੂੰ ਬਾਹਰ ਖਿੱਚ ਲਈਦਾ ਤੇ ਇਹਦੇ ਤੋਂ ਕੱਪੜੇ ਚੱਕ ਕੇ ਸਾਰੇ ਇੱਥੇ ਸੁੱਕਣੇ ਪਾਉਣੇ ਸੌਖੇ ਆ। ਮੈਥੋਂ ਬੱਠਲ ਚੋਂ ਨਹੀਂ ਨਿਕਲਦੇ ਹੁੰਦੇ, ਬੱਠਲ ਚੋਂ ਕੋਈ ਥੱਲੇ ਡਿੱਗ ਗਿਆ, ਕੋਈ ਕਿਵੇਂ ਹੋ ਗਿਆ, ਕੋਈ ਕਿਵੇਂ ਹੋ ਗਿਆ, ਉਲਝ ਜਾਂਦੇ ਆ। ਤੇ ਹੁਣ ਆਪਾਂ ਪਾਉਣੇ ਆ ਕੱਪੜੇ ਸੁੱਕਣੇ, ਪਹਿਲਾਂ ਪਾਵਾਂਗੇ ਆਪਾਂ ਜਗਮੀਤ ਦੇ, ਬਾਅਦ ਚ ਮੈਂ ਪਾਉਂਗੀ ਆ ਦੇ। ਆਉਂਦੀ ਨੂੰ ਮੇਰੇ ਸੁੱਕ ਜਾਣਗੇ, ਫਿਰ ਮੈਂ ਆ ਕੇ ਇਹਨਾਂ ਨੂੰ ਅੰਦਰ ਰੱਖ ਲੂੰਗੀ। ਉਹ ਡਿੱਗ ਨਾ ਜਾਈ, ਡਿੱਗਣ ਤੋਂ ਡਰਦੀ ਤਾਂ ਮੈਂ ਤੁਹਾਨੂੰ ਬੱਠਲ 'ਚ ਨਹੀਂ ਰੱਖਦੀ ਵੀ ਤੁਸੀਂ ਡਿੱਗ ਜਾਂਦੇ ਆ। ਸੁੱਕ ਜਾਣੇ ਆ, ਬਹਿੰਦੇ ਸੁੱਕ ਜਾਣੇ ਆਉਂਦੀ ਨੂੰ ਮੇਰੇ ਜਦੋਂ ਨੂੰ ਮੈਂ ਆਉਣਾ। ਕੰਮ ਕਰਨੇ ਬਹੁਤ ਔਖੇ ਆ ਸਾਰਾ ਦਿਨ। ਕੱਲ੍ਹ ਵੀ ਮੈਂ ਸਾਰਾ ਦਿਨ ਨਹੀਂ ਟਿਕੀ, ਕੱਲ੍ਹ ਵੀ ਸਾਰਾ ਦਿਨ ਮੈਂ ਪਹਿਲਾਂ ਗਲਾਫ ਧੋਤੇ, ਫਿਰ ਉਹ ਗਲਾਫ ਚੜਾਏ ਗੱਦਿਆਂ ਤੇ, ਤੇ ਗੱਦਿਆਂ ਦੇ ਗਲਾਫ ਧੋ ਕੇ ਫਿਰ ਮੈਂ ਉਹਨਾਂ ਨੂੰ ਸਿਉਂਤਾ ਮੂੰਹ, ਮੈਂ ਕਿਹਾ ਮੁੜ ਕੇ ਇਕੱਠਾ ਹੀ ਕਰ ਦਿੰਦੇ ਜਵਾਕ। ਮੂੰਹ ਸਿਉਂ ਕੇ ਫਿਰ ਮੈਂ ਰੱਖੇ ਉਹ ਸਵਾਰ ਕੇ ਸਾਰੇ ਇੱਕ ਉਹਦੇ ਤੇ ਬੈੱਡ ਤੇ ਵਿਛਾਏ ਸਵਾਰ ਕੇ, ਸਵਾਰ ਕੇ ਵਿਛਾ ਕੇ ਤੇ ਹੁਣ ਉਹਨਾਂ ਤੇ ਚਾਦਰ ਵਿਛਾਉਣੀ ਆ, ਚਾਦਰ ਵਿਛਾਈ ਨਹੀਂ ਹੈਗੀ ਮੈਂ।
ਚਾਦਰ ਹਜੇ ਵਿਛਾਉਣੀ ਆ ਉਹਨਾਂ ਤੇ, ਹੁਣ ਮੈਂ ਵਿਛਾਉਂਗੀ ਉਹਨਾਂ ਤੇ ਚਾਦਰ, ਕਿਉਂਕਿ ਆਇਆ ਗਿਆ ਆ ਜਾਂਦਾ ਕਈ ਵਾਰੀ, ਕੋਈ ਭੈੜਾ ਲੱਗਦਾ, ਅਗਲਾ ਕਹਿ ਦਿੰਦਾ ਪਤਾ ਨਹੀਂ ਇੰਨਾ ਬੀਜੀ ਕਿੱਥੇ ਰਹਿੰਦੀ ਲੈ ਸਾਰਾ ਦਿਨ, ਚਾਦਰ ਵੀ ਨਹੀਂ ਵਿਛਾਈ ਬੈੱਡ ਤੇ। ਵਾਹਿਗੁਰੂ ਵਾਹਿਗੁਰੂ ਬੋਲ ਮਨਾ ਤੂੰ, ਕਦੇ ਵੀ ਨਾ ਕਿਸੇ ਗੱਲੋਂ ਡੋਲ ਮਨਾ। ਤੇਰੇ ਭਾਣੇ ਦੇ ਵਿੱਚ ਰਹਿਣਾ, ਬਸ ਤੇਰਾ ਸ਼ੁਕਰਾਨਾ ਕਰਨਾ। ਕੁਛ ਕੱਪੜੇ ਤਾਂ ਮੰਜੇ ਤੇ ਪਏ ਰਹਿਣ ਤੇ ਮੈਂ ਕਿਹਾ ਸੁੱਕ ਜਾਣਗੇ। ਹੁਣ ਮੈਂ ਮਾਂਜੂੰਗੀ ਭਾਂਡੇ। ਮੰਜਾ ਪਾ ਮੈਂ ਕਰਤਾ ਸੀ ਕੰਧ ਨਾਲ ਲਾਤਾ, ਤੇ ਹੁਣ ਮੈਂ ਪੀ ਲਾਂ ਪਾਣੀ, ਨਾਲੇ ਪਾਣੀ 'ਚ ਪਾ ਲਾਂ ਮੈਂ ਬਰਫ਼। ਨਾ ਤੁਹਾਨੂੰ ਪਤਾ ਲੱਗ ਜੂ ਮੈਂ ਕਿੰਨੀ ਕੁ ਵਿਹਲੀ ਰਹਿੰਦੀ ਹਾਂ। ਤੁਸੀਂ ਮੈਨੂੰ ਕਹਿ ਦਿੰਦੇ ਵਿਹਲੜ ਹੈਗੀ ਆ, ਵਿਹਲੜ ਕੰਮ ਨਹੀਂ ਕੋਈ ਕਾਰ ਨਹੀਂ ਵਿਹਲੜ ਨੂੰ, ਵਿਹਲੜ ਨੂੰ ਕੋਈ ਕੰਮ ਨਹੀਂ ਵਿਹਲੜ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਨਗਰ ਨਿਵਾਸੀਆਂ ਨੂੰ ਬੇਨਤੀ ਹੈ ਭਰਾਵਾਂ ਨੂੰ ਕਿ ਆਪਣੇ ਮਹਿਮਾ ਵਾਲੇ ਗੁਰੂ ਘਰ ਦੇ ਗੇਟਾਂ ਦੇ ਕੋਲੇ ਮੱਛਰ ਭਜਾਉਣ ਵਾਲੇ ਬਲਬ ਲੈ ਕੇ ਆਇਆ, ਭਵੱਤਰ ਰੁਪਏ ਤੋਂ ਚੱਲੂਗਾ ਜੀ। ਘਰ 'ਚ ਮੱਛਰ ਭਜਾਉਣ ਵਾਲੇ ਬਲਬ ਲਾਓ, ਕੰਪਨੀ ਦੀ ਗਾਰੰਟੀ ਦੇ ਕੋਈ ਕਰਨ ਦੀ ਲੋੜ ਨਹੀਂ ਘਰ 'ਚ। ਇਹ ਬਾਈ ਮੱਛਰ ਨਹੀਂ ਆਉਂਦਾ, ਫੁੱਲ ਗਾਰੰਟੀ ਆ। ਜਿਹੜਾ ਭਰਾ ਦੋ ਬਲਬ ਖਰੀਦੂਗਾ ਮੱਛਰ ਵਾਲੇ, ਇੱਕ ਬਲਬ ਫ੍ਰੀ ਦਿੱਤਾ ਜਾਊਗਾ ਨਾਲ। ਤਿੰਨ ਬਲਬ ਆ ਜਾਣਗੇ ਸੌ ਰੁਪਏ ਮੱਛਰਾਂ ਵਾਲੇ, ਛੇ ਮਹੀਨਿਆਂ ਦੀ ਗਾਰੰਟੀ ਆ। ਇਹ ਐਲ ਈ ਡੀ ਬਲਬ ਆ ਜਿਹੜੇ ਲਾਈਟ ਗਈ ਤੋਂ ਬਾਅਦ ਚੱਲਦੇ ਆ, ਲਾਈਟ ਵੀ ਘੱਟ ਖਾਂਦੇ ਆ। ਜਿਹੜਾ ਭਰਾ ਸੌ ਰੁਪਏ ਵਾਲਾ ਬਲਬ ਖਰੀਦੂਗਾ, ਦੋ ਬਲਬ ਫ੍ਰੀ ਦਿੱਤੇ ਜਾਣਗੇ ਨਾਲ, ਤਿੰਨ ਬਲਬ ਆ ਗਏ ਸੌ ਰੁਪਏ, ਲਾਈਟ ਗਈ ਤੋਂ ਬਾਅਦ ਵੀ ਚੱਲੂਗਾ, ਸਾਲ ਭਰ ਦੀ ਗਾਰੰਟੀ ਆ ਬਲਬਾਂ ਦੀ। ਇਹ ਹਵਾ ਭਰਨ ਵਾਲੇ ਪੰਪ ਆ ਅੱਗੇ ਚਾਈਨਾ।
ਲਓ ਜੀ, ਇੱਥੇ ਆਪਾਂ ਹੁਣ ਚਿਣਦੇ ਆ ਜਿਹੜੇ ਆਪਣੇ ਨਹੀਂ ਵਰਤੋਂ ਚ ਗਏ ਭਾਂਡੇ, ਫਾਲਤੂ ਭਾਂਡੇ ਆ ਜਿਹੜੇ ਆਪਾਂ ਵਰਤਦੇ ਕਦੇ ਕਤਾਈ ਆ, ਇੱਥੇ ਆਪਾਂ ਉਹਨਾਂ ਨੂੰ ਸਾਰਿਆਂ ਨੂੰ ਸਾਂਭ ਦੇਣਾ। ਇੱਧਰ ਆਪਣਾ ਰੱਖਿਆ ਪਿਆ ਜੱਗ, ਇਹਦੇ ਵਿੱਚ ਆਪਾਂ ਚਮਚੇ, ਕੜਛੀਆਂ, ਜੋ ਵੀ ਵਾਧੂ ਭਾਂਡੇ ਆ ਸਭ ਇਹਦੇ ਚ ਪਾ ਦਿੰਨੇ ਆ। ਆਹ ਡੱਬੇ ਨਾਲ ਦਾ ਇੱਕ ਡੱਬਾ ਘਰੇ ਹੈ ਨਹੀਂ ਗਾ, ਨਹੀਂ ਤੇ ਇਹਨੂੰ ਵੀ ਸਾਂਭ ਦਿੰਦੇ। ਤੇ ਆਹ ਡੋਲਣਾ, ਇਹ 'ਚ ਕੱਲ੍ਹ ਸਪਰੇਅ ਘੋਲ ਕੇ ਕੀਤੀ ਸੀ, ਉੱਧਰ ਉਹ ਤਾਂ ਵੈਸੇ ਮਾਂਜਤਾ ਸੀ। ਚਲੋ ਜੇ ਹੱਥ ਨੇ ਸਮੈਲ ਆਈ ਇੱਕ ਵਾਰੀ ਫੇਰ ਇਹਨੂੰ ਸਵਾਹ ਨਾਲ ਮਾਂਜ ਦਾਂਗੇ ਹਨਾ, ਜਾਂ ਭੁੰਜੋ ਰੇਤਾ ਲੈ ਕੇ। ਤੇ ਆਹ ਕੈਨੀ ਦਾ ਢੱਕਣ ਇਹ ਵੀ ਇੱਥੇ ਰੱਖ ਦਿੰਦੇ। ਫਾਲਤੂ ਢੱਕਣ ਭਾਂਡੇ ਬਹੁਤ ਪਏ ਰਹਿੰਦੇ ਆ, ਕਿਉਂਕਿ ਇੰਨੇ ਵਰਤੀ ਦੇ ਤਾਂ ਹੈ ਨਹੀਂ ਗੇ, ਤੇ ਫਿਰ ਭਾਂਡੇ ਬਾਹਲੇ ਹੋ ਜਾਂਦੇ ਆ।
ਉਹਦੇ 'ਚ ਹੁਣ ਦਿਨੇ ਸਾਫ਼ ਕਰਕੇ ਲਾਊਂ, ਕੱਲ੍ਹ ਅੰਦਰ ਅੰਦਰ ਸਵਾਰੇ, ਅੱਜ ਇੱਥੋਂ ਸਵਾਰੂੰਗੀ ਸਾਰਾ। ਕੰਮ ਨਹੀਂ ਸਾਰਾ ਦਿਨ ਨਿਬੜਦੇ ਗੇ, ਕੰਮ ਤਾਂ ਨਾ ਖਿਜਾ ਦਿੰਦੇ ਆ, ਸਾਰਾ ਦਿਨ ਇੰਨੇ ਹੋ ਜਾਂਦੇ ਆ। ਹੁਣ ਇੰਨੀ ਕੁ ਟੋਕਰੀ 'ਚ ਪਏ ਰਹਿਣ ਦਿੰਦੀ, ਕਿਉਂਕਿ ਕੱਪ ਕੁੱਪ ਗੇੜੇ ਗੇੜੇ ਜਗਮੀਤ ਪਾਣੀ ਪੀ ਜਾਂਦਾ, ਕਰੀ ਜਾਂਦਾ, ਕੱਪਾਂ ਦੀ ਵੱਧ ਲੋੜ ਹੁੰਦੀ। ਹੁਣ ਆਪਾਂ ਮਾਂਜਦੇ ਹਾਂ ਭਾਂਡੇ। ਜਿੱਥੋਂ ਅਸੀਂ ਢੂਈ ਦੀ ਦਵਾਈ ਲੈ ਕੇ ਆਏ ਸੀ ਨਾ, ਉਹਨ ਡਾਕਟਰ ਨੇ ਮੈਨੂੰ ਪੈਰਾਂ ਭਾਰ ਬਹਿਣ ਤੋਂ ਮਨਾ ਕਰਿਆ ਸੀ, ਤੇ ਪਰ ਬੈਠੇ ਬਿਨਾਂ ਸਰਦਾ ਨੀ ਗਾ, ਹਨਾ, ਕੀ ਕਰਗੇ, ਕੰਮ ਤਾਂ ਕਰਨੇ ਹੀ ਹੁੰਦੇ ਹੈਗੇ। ਤੇ ਹੁਣ ਆਪਾਂ ਮਾਂਜਦੇ ਹਾਂ ਭਾਂਡੇ। ਤੇ ਕਈ ਭੈਣਾਂ ਮੈਨੂੰ ਕਹਿ ਦਿੰਦੀਆਂ ਤੂੰ ਭਾਂਡੇ ਕਿਹੜੇ ਹਿਸਾਬ ਨਾਲ ਮਾਂਜਦੀ ਆ। ਹੁਣ ਸਭ ਤੋਂ ਪਹਿਲਾਂ ਤਾਂ ਮੈਂ ਮਾਂਜੂਗੀ ਬੱਠਲ, ਠੀਕ ਆ। ਇਹ 'ਚ ਰਾਤ ਹੀ ਭਾਂਡੇ ਮਾਂਜੇ ਸੀ ਤੇ ਰਾਤ ਹੀ ਮਾਂਜ ਕੇ ਰੱਖਤਾ ਸੀ ਮੈਂ ਭਾਂਡੇ ਧੋ ਕੇ। ਤੁਹਾਨੂੰ ਦੱਸਦੀ ਮੈਂ ਭਾਂਡੇ ਕਿਵੇਂ ਧੋਣੀ ਹੁੰਦੀ ਹੈ ਨਾ। ਟੂਟੀ ਵਾਲਾ ਹੱਥ ਵੀ ਮੈਂ ਧੋਣਾ ਹੈ, ਵੈਸੇ ਮੈਂ ਟੂਟੀ ਮਾਂਜਦੀ ਹੁੰਦੀ ਆ ਰੋਜ਼। ਤੇ ਲਓ ਜੀ, ਬੱਠਲ ਲਿਆ ਆਪਾਂ ਮਾਂਜ, ਚੰਗੀ ਤਰ੍ਹਾਂ ਕਰ ਲਿਆ ਇਹਨੂੰ ਵਾਸ਼। ਲਓ ਠੀਕ ਆ, ਹੁਣ ਇਹ 'ਚ ਪਾਣੀ ਪਈ ਜਾਂਦਾ। ਇੱਧਰ ਆਪਾਂ ਪਾਣੀ ਪਾਤਾ ਸੀ ਜਿਹੜਾ ਬੱਠਲ ਦੇ ਮਾਂਜਿਆ ਸੀ ਹੈ ਨਾ, ਉਹਦਾ ਪਾਣੀ ਇੱਧਰ ਪਾਤਾ ਸੀ। ਤੇ ਹੁਣ ਮੈਂ ਤੁਹਾਨੂੰ ਦੱਸਦੀ ਵੀ ਮੈਂ ਭਾਂਡੇ ਕਿੱਦਾਂ ਮਾਂਜਦੀ ਹਾਂ, ਠੀਕ ਆ। ਤੇ ਕੰਮ ਬਹੁਤ ਸੁੱਟ ਕੇ ਕਰੀਦੇ ਆ, ਭਾਂਡੇ ਵੀ ਵਧੀਆ ਮਾਂਜੀਦੇ ਆ, ਰੋਟੀ ਪਾਣੀ ਵੀ ਵਧੀਆ ਸਫਾਈ ਨਾਲ ਬਣਾਈਦਾ। ਨਹੀਂ ਕਿਸੇ ਨੂੰ ਪਸੰਦ ਆਉਂਦਾ, ਉਹ ਅਗਲੇ ਦੀ ਖੁਸ਼ੀ ਨਾ ਆਵੇ ਹੈ ਨਾ। ਤੇ ਪਰ ਆਪਾਂ ਆਪਦਾ ਜੋ ਵੀ ਕੰਮ ਕਰਦੇ ਹਾਂ ਦਿਲੋਂ ਤਨੋਂ ਮਨੋਂ ਲਾ ਕੇ ਕਰਦੇ ਹਾਂ। ਆਪਾਂ ਕੱਚ ਬਲਿੱਚੇ ਜਿਹੇ ਕਚੜੇ ਕੰਮ ਜਿਹੇ ਨਹੀਂ ਆਪਾਂ ਨੂੰ ਆਉਂਦੇ ਗੇ। ਦੇਖ ਸਕਦੇ ਹੋ ਤੁਸੀਂ ਆਪਾਂ ਭਾਂਡੇ ਜਿਹੜੇ ਮਾਂਜਦੇ ਆਂਗੇ ਹੈ ਨਾ। ਇਹਦੇ 'ਚ ਇੱਕ ਦਿਨ ਦੁੱਧ ਮੱਚ ਗਿਆ ਸੀ, ਵਿੱਚੋਂ ਕਾਲਾ ਸਗਲਾ ਥੋੜ੍ਹਾ ਜਿਹਾ, ਤੇ ਇਹ ਸਟੀਲ ਬੁਰਸ਼ ਨਾਲ ਮਤਲਬ ਕਿ ਲੱਥੂਗਾ। ਹੁਣ ਆਪਾਂ ਟੋਕਰੀ 'ਚ ਲੈ ਲਿਆ ਇੱਕ ਕੱਪ, ਕੱਪ ਨਾਲ ਲਵਾਂਗੇ ਪਾਣੀ, ਪਾਣੀ ਨਾਲ ਧੋਵਾਂਗੇ ਹੱਥ, ਕਿਉਂਕਿ ਸਰਫ ਵਾਲਾ ਹੱਥ ਆਪਾਂ ਪਾਣੀ 'ਚ ਪਾਉਂਦੇ ਨਹੀਂ ਹੈਗੇ। ਚੱਕ ਠੀਕ ਹੈ, ਚਲੋ ਸਰਫ ਥੱਲੇ ਲਾ ਕੇ ਟੋਕਰੀ 'ਚ ਸੱਟ ਕੇ, ਟੋਕਰੀ 'ਚ ਕੱਢ ਕੇ ਧੋ ਧੋ ਕੇ ਤੇ ਐਂ ਧੋਣੇ ਆ ਮੈਂ ਭਾਂਡੇ।
ਚੱਕੋ ਬਈ, ਭਾਂਡੇ ਵੀ ਧੁੱਪ ਗਏ ਆਪਣੇ। ਚੱਕੋ ਬਈ, ਮਾਂਜ ਤੇ ਭਾਂਡੇ ਵੀ। ਲਓ ਜੀ, ਹੁਣ ਆਪਾਂ ਟੋਕਰੀ ਲੈ ਕੇ ਜਾਵਾਂਗੇ ਅੰਦਰ ਭਾਂਡਿਆਂ ਵਾਲੀ, ਤੇ ਜਾ ਕੇ ਪੀਊਂਗੀ ਮੈਂ ਪਾਣੀ। ਪਾਣੀ ਪੀ ਕੇ ਫਿਰ ਮੈਂ ਲਾਉਂਗੀ ਝਾੜੂ, ਝਾੜੂ ਲਾ ਕੇ ਫਿਰ ਮੈਂ ਜਾਊਂਗੀ ਕੰਮ ਤੇ। ਕੰਮ ਤੇ ਜਾ ਕੇ ਫਿਰ ਮੈਂ ਲਾਉਂਗੀ ਰੋਟੀ, ਭਾਂਡੇ ਮਾਂਜੂੰਗੀ ਉੱਥੇ ਜਾ ਕੇ। ਤੇ ਇਹ ਸੀ ਮੇਰਾ ਅੱਜ ਦਾ ਇੰਨਾ ਕੁ ਬਲੌਗ ਬਲੌਗ ਟੋਕਰੀ ਰੱਖਤੀ ਆਪਾਂ ਇੱਥੇ। ਹੁਣ ਆਪਾਂ ਪੀਨੇ ਆ ਪਾਣੀ। ਠੀਕ ਆ ਜੀ, ਤੇ ਦੇਖ ਲਓ ਤੁਸੀਂ ਵੀ ਮੈਂ ਕਿੰਨੀ ਕੁ ਵਿਹਲੀ ਆਗੀ ਹਨਾ। ਜਿਹੜੇ ਕਹਿ ਦਿੰਦੇ ਮੇਰੇ ਭਰਾ, ਮੇਰੀਆਂ ਭੈਣਾਂ ਵੀ ਸਾਰਾ ਵਿਹਲੀ ਰਹਿੰਦੀ ਆ, ਬਾਬਾ ਉਦੋਂ ਹੋਕੇ ਤੇ ਹੋਕਾ। ਠੀਕ ਆ ਜੀ, ਓਕੇ ਸਾਰਿਆਂ ਨੂੰ ਬਾਏ, ਤੇ ਮਿਲਦੇ ਆ ਤੁਹਾਨੂੰ ਕਿਸੇ ਹੋਰ ਬਲੌਗ 'ਚ, ਹੋਰ ਵੀਡੀਓ 'ਚ। ਹੁਣ ਮੈਂ ਪੱਖਾ ਲਾਉਣਾ ਵਾ ਤੇ ਪੱਖਾ ਲਾ ਕੇ ਪੀਣਾ ਮੈਂ ਪਾਣੀ, ਤੇ ਗਰਮੀ ਬਹੁਤ ਜ਼ਿਆਦਾ ਆ। ਠੀਕ ਆ ਜੀ, ਬਾਏ।